ਹੁਸ਼ਿਆਰਪੁਰ ਵਿੱਚ ਲਗਾਤਾਰ ਹੀ ਗੋਲੀਆਂ ਚੱਲਣ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਤਰ੍ਹਾਂ ਦਾ ਹੀ ਮਾਮਲਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਮਾਹਲਪੁਰ ਦੇ ਅਧੀਨ ਪੈਂਦੇ ਪਿੰਡ ਡਾਡਾ ਖੁਰਦ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਕੁਝ ਅਣਪਛਾਤੇ ਨੌਜਵਾਨ ਗੱਡੀਆਂ ਅਤੇ ਮੋਟਰਸਾਈਕਲਾਂ ਤੇ ਪਿੰਡ ਵਿੱਚ ਆਉਂਦੇ ਹਨ ਅਤੇ ਇੱਕ ਘਰ ਦੇ ਬਾਹਰ ਅਚਾਨਕ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਹਨ। ਜਦ ਇਹ ਸਾਰੀ ਘਟਨਾ ਵਾਪਰਦੀ ਹੈ ਤਾਂ ਘਰ ਵਿੱਚ ਮੌਜੂਦ ਘਰ ਦੇ ਮੈਂਬਰਾਂ ਵੱਲੋਂ ਆਪਣੇ ਆਪ ਨੂੰ ਘਰ ਵਿੱਚ ਹੀ ਕੁੰਡੇ ਲਗਾ ਕੇ ਬੰਦ ਕਰ ਲਿਆ ਜਾਂਦਾ ਹੈ, ਜਦਕਿ ਇੱਕ 80 ਸਾਲਾ ਬਜ਼ੁਰਗ ਦੇ ਪੱਟ ਵਿੱਚ ਗੋਲੀ ਲੱਗ ਜਾਂਦੀ ਹੈ ਅਤੇ ਬਜ਼ੁਰਗ ਨੂੰ ਉਹਨਾਂ ਨੌਜਵਾਨਾਂ ਵੱਲੋਂ ਜ਼ਖਮੀ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੇ ਥਾਣਾ ਮਾਹਲਪੁਰ ਅਤੇ ਕੋਟ ਫਤੂਹੀ ਅਤੇ ਡੀਐਸਪੀ ਗੜ੍ਹਸ਼ੰਕਰ ਵੱਲੋਂ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਅੱਗੇ ਕੁਝ 30 ਦੇ ਕਰੀਬ ਅਣਪਛਾਤੇ ਹਮਲਾਵਰ ਆਉਂਦੇ ਹਨ ਅਤੇ ਅਚਾਨਕ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਹਨ ਅਤੇ ਨੌਜਵਾਨਾਂ ਵੱਲੋਂ ਆਪਣੀ ਗੱਡੀ ਨੂੰ ਘਰ ਦੇ ਗੇਟ ਵਿੱਚ ਮਾਰ ਕੇ ਘਰ ਦੇ ਅੰਦਰ ਦਾਖਲ ਹੋ ਜਾਂਦੇ ਹਨ। ਘਰ ਦੇ ਅੰਦਰ ਦਾਖਲ ਹੋਣ ਤੋਂ ਬਾਅਦ ਘਰ ਦੇ ਬਾਹਰ ਅਤੇ ਅੰਦਰ ਖੜੇ ਮੋਟਰਸਾਈਕਲਾਂ ਦੀ ਵੀ ਉਹਨਾਂ ਹਮਲਾਵਰਾਂ ਵੱਲੋਂ ਭੰਨਤੋੜ ਕੀਤੀ ਜਾਂਦੀ ਹੈ। ਇਸ ਦੌਰਾਨ ਘਰ ਦੇ ਮੈਂਬਰਾਂ ਵੱਲੋਂ ਆਪਣੇ ਆਪ ਨੂੰ ਘਰ ਦੇ ਅੰਦਰ ਬੰਦ ਕਰ ਲਿਆ ਜਾਂਦਾ ਹੈ। ਇਸੇ ਦੌਰਾਨ 80 ਸਾਲਾ ਇੱਕ ਬਜ਼ੁਰਗ ਵੱਲੋਂ ਉਹਨਾਂ ਅਣਪਛਾਤੇ ਹਮਲਾਵਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਹਮਲਾਵਰ ਉਸ ਬਜ਼ੁਰਗ ਦੀ ਵੀ ਕੁੱਟਮਾਰ ਕਰਦੇ ਹਨ ਅਤੇ ਉਸ ਦੇ ਪੱਟ ਵਿੱਚ ਗੋਲੀ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੰਦੇ ਹਨ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਜ਼ਖਮੀ ਬਜ਼ੁਰਗ ਨੂੰ ਸਿਵਲ ਹਸਪਤਾਲ ਮਾਹਲਪੁਰ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਕਤ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ।
ਉਹ ਤੁਹਾਨੂੰ ਪਛਾਣਦੇ ਕੌਣ ਬੰਦੇ ਕੌਣ ਆ ਉਹ, ਪਤਾ ਵਾ?
ਆਹੋ, ਪਛਾਣ ਗੱਲਾਂ ਚਲੋ ਪਛਾਣ ਨੂੰ।
ਪਿੰਡ ਦੇ ਕਿ ਬਾਹਰਲੇ ਆ?
ਬਾਹਰਲੇ ਆ।
ਅੱਛਾ, ਲਾਂਭਲੇ ਆ।
ਲਾਂਭੇ ਆ।
ਲੜਾਈ ਹੋ ਰਹੀ ਸੀ, ਤੁਹਾਡੀ ਕੋਈ ਲੜਾਈ ਨਹੀਂ ਹੈ, ਤੁਸੀਂ ਛੁਡਾ ਰਹੇ ਸੀਗੇ?
ਮੇਰੀ ਕੋਈ ਲੜਾਈ ਨਹੀਂ।
ਠੀਕ ਹੈ। ਕਿੰਨੀਆਂ ਗੋਲੀਆਂ ਚੱਲੀਆਂ ਲੱਗੀਆਂ, ਪਤਾ ਮਾੜਾ ਮੋਟਾ?
ਗੋਲੀਆਂ ਤਾਂ ਉਹਨੇ ਚਲਾਈਆਂ 10 12।
10-12 ਵਜੇ ਚਲਾਈਆਂ, ਠੀਕ ਹੈ ਜੀ।
ਫੈਰ ਕੱਢੀ ਜਾ।
ਇੱਕ ਆ ਪਿਸਤੌਲ ਸੀਗਾ, ਇੱਕ ਕੀ ਸੀਗਾ?
ਪਿਸਤੌਲ।
ਪਿਸਤੌਲ ਸੀਗਾ ਜੀ, ਠੀਕ ਹੈ। ਤੁਹਾਡੇ ਲੱਗੀ ਇੱਧਰ ਪੜ ਚ?
ਭਾਣਾ ਵਰਤੇ ਜੀ, ਇੱਥੇ ਆਏ, ਆ ਕੇ ਬਸ ਦਵਾ ਦਵ ਗੋਲੀਆਂ ਚਲਾਉਣ ਲੱਗ ਪਏ, ਮਗਰ ਨੱਠ ਕੇ ਮਾਰਨ ਲੱਗ ਪਏ।
ਕੋਈ ਪੁਰਾਣੀ ਰੰਜਿਸ਼ ਹੈ ਤਾਂ ਇਸ ਤਰ੍ਹਾਂ ਦਾ ਕੋਈ
ਕੋਈ
ਨਹੀਂ ਨਹੀਂ, ਕੋਈ ਨਹੀਂ
ਤਾਂ ਨਹੀਂ ਹੈ?
ਨਹੀਂ, ਕੋਈ ਨਹੀਂ ਸਾਡੀ।
ਸੀਗੀ।
ਕੋਈ ਬੰਦਾ ਜਾਣਦਾ ਪਛਾਣਦਾ ਹੋਵੇ?
ਹਾਂ, ਜਾਣਦੇ ਆ।
ਜਾਣਦੇ ਹੈਗੇ ਬੰਦੇ।
ਕੋਈ ਨਾਮ?
ਨਾਮ ਸੋਨੂ ਆ ਜੀ ਭਲਵਾਨ।
ਇਹ ਸੋਨੂੰ ਭਲਵਾਨ ਸਾਦੇ ਉਹਨੂੰ, ਚੇਤੇ ਦਾ ਇੱਕ ਖੈੜ ਦਾ
ਇੱਕ ਖੈੜ ਦਾ ਮੁੰਡਾ ਹੈ।
ਕਿੰਨੇ ਟੋਟਲ ਬੰਦੇ ਸੀ?
ਮੁੰਡਾ ਆ।
ਬੰਦੇ 30 35 ਹੋਣੇ ਜੀ ਉਹ।
35 ਕੁ ਹੈਗੇ ਸੀਗੇ।
ਗੱਡੀਆਂ ਕਿੰਨੀਆਂ ਕਾਈਆਂ ਸੀਗੀਆਂ?
ਗੱਡੀਆਂ ਚਾਰ ਗੱਡੀਆਂ ਸੀਗੀਆਂ, ਬਾਕੀ ਬਹੁਤ ਮੋਟਰਸਾਈਕਲ ਸੀ।
ਚਾਰ, ਬਾਕੀ ਪਤਾ ਨਹੀਂ ਕਿੰਨੀਆਂ, ਅਸੀਂ ਨਹੀਂ ਦੇਖੀਆਂ।
ਹੁਣ ਮੌਕੇ ਤੇ ਪੁਲਿਸ ਆਈ ਹੈ, ਜਾਂਚ ਪੜਤਾਲ ਕਰ ਰਹੀ ਹੈ, ਕੀ ਕਹਿ
ਹਾਂਜੀ।
ਹਾਂਜੀ, ਹਾਂਜੀ, ਕਰ
ਕੇ ਗਏ ਤੁਹਾਨੂੰ?
ਮੈਂ ਕਹਿੰਦੀ ਹੁਣ ਇਹ ਆਪਣੀ ਕਾਰਵਾਈ ਕਰੂਗੀ।
ਜੀ, ਢਾਡਾ ਖੁਰਦ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਵੀ ਇੱਥੇ ਕੋਈ ਲੜਾਈ ਹੋਈ ਹੈ ਤੇ ਵਿੱਚ ਫਾਇਰਿੰਗ ਦੀ ਵੀ ਇਨਸੀਡੈਂਟ ਦੀ ਰਿਪੋਰਟ ਹੋਈ ਸੀ, ਤੇ ਉਹ ਤੋਂ ਹੀ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ। ਜਿਹੜਾ ਹੈਗਾ SHO Mahilpur, ਮੈਂ ਖੁਦ ਤੇ ਸਾਡਾ ਸਾਰਾ ਸਟਾਫ, ਅਸੀਂ ਜਿਹੜਾ ਹੈਗਾ ਅਸੀਂ ਇੱਥੇ ਆ ਕੇ ਪੜਤਾਲ ਕਰ ਰਹੇ ਹਾਂ ਤੇ ਜੋ ਹੁਣ ਤੱਕ ਮੁੱਢਲੀ ਪੜਤਾਲ ਤੋਂ ਸਾਨੂੰ ਇਹੀ ਪਤਾ ਲੱਗਾ ਵੀ ਜਿਹੜਾ ਇੱਥੇ ਪਿੰਡ ਦਾ ਇੱਕ ਮੁੰਡਾ ਹੈਗਾ ਜਿਨ੍ਹਾਂ ਦੇ ਘਰ ਦੇ ਬਾਹਰ ਲੜਾਈ ਹੋਈ ਹੈ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਵੀਡੀਓਜ਼ ਵਗੈਰਾ ਵੀ ਉਹ ਵੀ ਟਟੋਲ ਰਹੇ ਹਾਂ ਤੇ ਬਹੁਤ ਜਲਦੀ ਜੋ ਹੋਰ ਸਾਨੂੰ ਪੁਖਤਾ ਚੀਜ਼ਾਂ ਸਾਹਮਣੇ ਆਉਣਗੀਆਂ, ਉਸ ਬਾਬਤ ਤੁਹਾਨੂੰ ਬਰੀਫ ਕਰ ਦਿੱਤਾ ਜਾਊਗਾ।
ਕਿੰਨੇ ਕੇ ਸਰ ਰਾਉਂਡ ਫਾਇਰ ਹੋਏ ਸੀ?
ਜੀ, ਇਸ ਬਾਰੇ ਅਜੇ ਕੁਝ ਵੀ ਕਹਿਣਾ ਮੁਸ਼ਕਿਲ ਹੈ ਕਿਉਂਕਿ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਰਜ਼ਨਸ ਨੇ ਤੇ ਪਰ ਅਸੀਂ ਅਜੇ ਮੌਕੇ ਦੀ ਪੜਤਾਲ ਕਰ ਰਹੇ ਹਾਂ। ਜਦੋਂ ਪੜਤਾਲ ਪੂਰੀ ਹੋ ਜਾਊਗੀ, ਤੁਹਾਨੂੰ ਸਾਰਾ ਕੁਝ ਅਸੀਂ ਲਾਊਡ ਐਂਡ ਕਲੀਅਰ ਬਰੀਫ ਕਰ ਦਾਂਗੇ।